ਮੋਸਟ ਵਾਇਰਲ ਡਿਸ਼ Manchurian ਵਾਲੇ ਛੋਲੇ।
ਹਾਂਜੀ ਯਾਰ, ਚਲੋ ਥੋੜਾ ਵਧੀਆ।
ਇਹ 'ਚ ਕੋਈ ਗ੍ਰੇਵੀ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜੋ ਹਾਰਮਫੁਲ ਹੋਏ ਭਾਜੀ, ਨਾ ਮੋਟੋ ਕੋਈ ਕੁਛ ਨਹੀਂ, ਕੁਛ ਨਹੀਂ।
ਕੋਈ ਅਰਾਰੋਟ ਵਗੈਰਾ ਕੁਛ ਨਹੀਂ ਪਾਇਆ। ਪਤਾ ਜੀ, ਪਨੀਰ ਚੈੱਕ ਕਰੋ ਯਾਰ, ਵਿੱਚ ਪੂਰਾ ਭਰਿਆ ਹੋਇਆ।
ਮੇਰੇ ਕੋਲ ਤੀਹ ਰੁਪਏ ਦਾ ਮਟਰ ਪਨੀਰ ਲਓ, ਚਾਰ ਰੋਟੀਆਂ ਲਓ ਵੀਹ ਰੁਪਏ ਦੀਆਂ, ਪੰਜਾਹ ਦੀਆਂ ਰੋਟੀ ਖਾ ਕੇ ਜਾਓ, ਸ਼ਾਹੀ ਰੋਟੀ। ਚੈੱਕ ਕਰੋ, ਖਤਮ ਵੀ ਹੋਣ ਵਾਲੀ ਭਿੰਡੀ।
ਇਧਰ ਭਿੰਡੀਆਂ ਆ ਗਈਆਂ ਜੀ, ਇੱਕਦਮ ਗਰਮਾ ਗਰਮ ਤਾਜ਼ਾ ਮੱਕੀ ਦੀ ਰੋਟੀ ਤੇ ਨਾਲ ਆ ਗਿਆ ਜੀ ਸਾਗ, ਨਾਲ ਘਰ ਦਾ ਚਿੱਟਾ ਮੱਖਣ। ਕਿਆ ਬਾਤ ਆ, ਰਾਜਮਾ ਆ ਗਏ ਜੀ।
ਮਸਾਲੇ ਵਾਲੇ ਖੁਸ਼ਬੂ ਤੁਹਾਨੂੰ ਆ ਗਈ ਹੋਣੀ ਹੈ।
ਬਿਲਕੁਲ ਬਿਲਕੁਲ ਭਾਜੀ।
ਠੀਕ,
ਤੇ ਗਰਮਾ ਗਰਮ ਨਾਲ ਦੇਸੀ ਘਿਓ ਵਾਲੀ ਮੱਕੀ ਦੀਆਂ ਰੋਟੀਆਂ ਤੁਹਾਨੂੰ ਮਿਲਦੀਆਂ ਨੇ ਇੱਥੇ ਯਾਰ।
ਤੜਕਾ ਲੱਗਿਆ ਹੁੰਦਾ ਆਪਣਾ।
ਦੇਸੀ ਘਿਓ ਦਾ ਤੜਕਾ ਭਾਜੀ, ਕਿਆ ਬਾਤ ਭਾਜੀ।
ਹਾਂਜੀ ਹਾਂਜੀ ਹਾਂ, ਤੁਸੀਂ ਤੜਕਾ ਸਮਾਨ ਚੈੱਕ ਕਰ ਰਹੇ ਹੋ, ਲਸਣ ਚੈੱਕ ਕਰੋ, ਅਦਰਕ, ਗੰਡੇ, ਮਿਰਚਾਂ ਸਭ ਚੈੱਕ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਸਾਰੇ? ਇੱਕ ਹੋਰ ਨਵੇਂ ਫੂਡ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਹੁਣ ਚੱਲਦੇ ਹਾਂ ਜੀ ਸ਼ਹੀਦਾਂ ਸਾਹਿਬ ਤੋਂ ਗਲਵਾਲੀ ਗੇਟ ਵੱਲ ਨੂੰ ਜਾਂਦੇ ਹਾਂ। ਉੱਥੇ ਇੱਕ ਕਪਲ ਆ ਜੀ, ਉੱਥੇ ਕਾਰਟ ਲਾਉਂਦੇ ਆ ਉਹ ਖਾਣ ਪੀਣ ਦੀ, ਉਹਨਾਂ ਕੋਲ ਸਾਗ ਹੁੰਦਾ ਵਾ, ਹੋਰ ਵੀ ਕਾਫੀ ਕੁਝ ਚੀਜ਼ਾਂ ਹੁੰਦੀਆਂ। ਜਾ ਕੇ ਤੁਹਾਨੂੰ ਸਾਰੇ ਦਿਖਾਉਂਦੇ ਆ। ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। Welcome at channel guys, I hope ਤੁਸੀਂ ਸਾਰੇ ਘੈਂਟ ਹੋ। ਹੁਣ ਚੱਲਦੇ, ਟਾਈਮ ਦੁਪਹਿਰ ਦੇ ਦੋ ਵਜੇ ਆ ਤੇ I think ਉਹਨਾਂ ਦੀ ਕਾਰਟ ਹੁੰਦੀ ਆ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ, ਕਿਉਂਕਿ ਖਾਣ ਪੀਣ ਦਾ ਟਾਈਮ ਤੇ ਇਹੀ ਹੁੰਦਾ ਯਾਰ, ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਲੰਚ, ਮੇਨਲੀ ਉਹਨਾਂ ਕੋਲ ਲੰਚ ਮਿਲਦਾ ਵਾ। ਸੋ ਜਾ ਕੇ ਤੁਹਾਨੂੰ ਸਾਰਾ ਦਿਖਾਉਂਦੇ ਆ। ਰੋਡ ਸਾਈਡ ਇੱਕ ਕਾਰਟ ਲੱਗਦੀ ਆ ਜਿੱਥੇ ਤੁਹਾਨੂੰ ਮਿਲਦਾ ਜੀ ਸਾਗ ਤੇ ਮੱਕੀ ਦੀ ਰੋਟੀ, ਨਾਲ ਦੀ ਨਾਲ ਹੋਰ ਵੀ ਕਾਫੀ ਕੁਝ ਚੀਜ਼ਾਂ ਹੈਗੀਆਂ ਨੇ। ਮਨਚੂਰੀਅਨ ਵਾਲੇ ਛੋਲੇ ਨੇ ਜਿਹੜੇ ਕਿ ਚਾਲੀ ਰੁਪਏ ਦੇ ਆ, ਸਪੈਸ਼ਲ ਪੰਜਾਬੀ ਥਾਲੀ ਹੈ, ਸਪੈਸ਼ਲ ਰਾਜਮਾ ਚੌਲ ਆ, ਸਪੈਸ਼ਲ ਕੜੀ ਚੌਲ, ਆਲੂ ਦੇ ਪਰੌਂਠੇ, ਪਨੀਰ ਪਰੌਂਠੇ, ਬ੍ਰੈਡ ਪਕੌੜੇ, ਮਿਕਸ ਪਕੌੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਦੀ ਬਣੀ ਰੋਟੀ ਦਾ ਸ਼ੌਂਕ ਰੱਖਣ ਵਾਲੇ ਅਤੇ ਸਾਫ਼ ਸਫਾਈ ਤੇ ਸ਼ੁੱਧ ਬਣੀ ਰੋਟੀ ਦਾ ਸ਼ੌਂਕ ਰੱਖਣ ਵਾਲੇ ਸਾਡੇ ਕੋਲ ਜ਼ਰੂਰ ਆਉਣ। ਇੱਥੇ ਤੁਹਾਨੂੰ ਚਾਰ ਰੋਟੀਆਂ ਪਲੱਸ ਦੋ ਸਬਜ਼ੀਆਂ ਮਿਲਣਗੀਆਂ ਚਾਲੀ ਰੁਪਏ ਦੇ ਵਿੱਚ, ਨਾਲ ਚੌਲ ਤੇ ਨਾਲ ਸਲਾਦ। ਤੇ ਪੰਜ ਰੋਟੀਆਂ, ਤਿੰਨ ਸਬਜ਼ੀਆਂ ਪਲੱਸ ਦਹੀਂ ਅੱਸੀ ਰੁਪਏ ਦਾ। ਤੇ ਬਾਕੀ ਤੁਸੀਂ ਇਹ ਸਾਰਾ ਮੈਨੂ ਦੇਖ ਸਕਦੇ ਹੋ। ਤੇ ਆਜੋ ਭਾਜੀ ਹੁਣਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ?
ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਫਤਿਹ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਤੁਸੀਂ ਸੁਣਾਓ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਵੀਰੇ। ਤੁਹਾਡੇ ਸਾਗ ਤੇ ਮੱਕੀ ਦੀ ਰੋਟੀ ਦੇ ਬੜੇ ਚਰਚੇ ਸੁਣੇ ਆ ਜੀ।
ਹਾਂਜੀ ਹਾਂਜੀ, ਬਸ ਗੁਰੂ ਰਾਮਦਾਸ ਦੀ ਕਿਰਪਾ, ਭਰਾਵਾਂ ਦਾ ਸਾਥ ਹੈ। ਬਸ ਛੋਟਾ ਸੈਟਅਪ ਸਟਾਰਟ ਕੀਤਾ ਸੀ ਛੋਟਾ ਜਿਹਾ, ਤੇ ਉਹ ਭਰਾਵਾਂ ਦੇ ਸਾਥ ਨੇ, ਗੁਰੂ ਰਾਮਦਾਸ ਦੀ ਕਿਰਪਾ ਨੇ ਵੱਡਾ ਬਣਾਤਾ ਹੁਣ ਤੇ ਹੁਣ ਪੂਰੇ ਅੰਮ੍ਰਿਤਸਰ ਨੂੰ ਸਾਗ ਛਕਾਉਣੇ ਹੁਣ ਵਧੀਆ ਕਰਕੇ।
ਨਹੀਂ ਨਹੀਂ ਭਾਜੀ, ਬਹੁਤ ਵਧੀਆ ਤੁਹਾਡੀ ਮਿਹਨਤ ਹੈ ਜੀ। ਠੀਕ ਹੈ ਠੀਕ ਹੈ ਵੀਰੇ। ਹਾਲੇ ਸਾਗ ਸਾਡੇ ਘਰਾਂ 'ਚ ਘੱਟ ਬਣ ਰਿਹਾ ਵਾ, ਪਰ ਤੁਹਾਡੇ ਕੋਲ ਅਵੇਲੇਬਲ ਆ।
ਹਾਂਜੀ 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 ਹਾਂਜੀ, ਸਾਡੇ ਕੋਲ ਨਹੀਂ ਨਹੀਂ, ਮਾਰਕੀਟ ਤੋਂ ਲੈ ਕੇ ਆਉਂਦੇ, ਮੰਡੀੋਂ ਲੈ ਕੇ ਆਉਂਦੇ ਸਵੇਰੇ ਜਾ ਕੇ ਤੜਕੇ ਤੜਕੇ।
ਮਾਰਕੀਟ ਤੋਂ ਬਾਈ ਕਰ ਰਹੇ ਭਾਈ ਜਾਂ ਕਿਤੋਂ ਪਿੰਡੋਂ ਲੈਂਦੇ? ਓਕੇ ਓਕੇ
ਤੇ ਹਾਂਜੀ, ਕਈ ਹੈਗੇ ਨੇ ਜੋ ਦੁਕਾਨਦਾਰ ਹੈਗੇ ਨੇ, ਕਈ ਪਹੁੰਚਾ ਵੀ ਜਾਂਦੇ ਨੇ ਘਰੇ, ਤੇ ਬਾਕੀ ਮੰਡੀੋਂ ਲੈ ਕੇ ਆਉਂਦੇ ਜਾ ਕੇ ਜੀ ਫਰੈਸ਼ ਕਢਵਾ ਕੇ।
ਓਕੇ, ਮੰਡੀ ਲੈ ਕੇ ਆਉਂਦੇ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ।
ਤੇ ਆਹ ਭਾਜੀ ਹੁਣਾਂ ਦਾ ਸਾਗ ਆ ਜੀ, ਤੇ ਇੱਧਰ ਸਾਰੇ ਪਤੀਲੇ ਦੇ ਵਿੱਚ ਵੀ ਸਾਗ ਆ।
ਆਹ ਆਪਣਾ ਸਾਗ ਹੈ ਜੀ। ਹਾਂ, ਪੂਰਾ ਤੜਕਾ ਦੇਸੀ ਘਿਓ ਦਾ ਤੜਕਾ ਲੱਗਿਆ ਹੁੰਦਾ ਆਪਣਾ।
ਦੇਸੀ ਘਿਓ ਦਾ ਤੜਕਾ ਭਾਜੀ, ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ ਹਾਂ, ਤੁਸੀਂ ਤੜਕਾ ਸਮਾਨ ਚੈੱਕ ਕਰ ਰਹੇ ਹੋ, ਲਸਣ ਚੈੱਕ ਕਰੋ, ਅਦਰਕ, ਗੰਡੇ, ਮਿਰਚਾਂ ਸਭ ਚੈੱਕ ਕਰੋ।
ਠੀਕ ਹੈ ਠੀਕ ਹੈ ਠੀਕ ਹੈ, ਕਿਆ ਬਾਤ ਹੈ ਵੀਰੇ।
ਠੀਕ ਹੈ ਭਾਈ, ਇੱਥੇ ਪਾ ਪਾ ਕੇ ਐਵੇਂ ਗਰਮ ਕਰਕੇ ਦੇਈ ਜਾਂਦੇ ਆ ਨਾ, ਤੜਕਾ ਲੱਗਿਆ ਹੋਇਆ ਤੜਕਾ, ਖਾਲੀ ਇਹਨੂੰ ਗਰਮ ਕਰਕੇ ਦੇਣਾ ਬਸ ਆਪਾਂ।
ਨਾਲ ਨਾਲ ਤੜਕਾ ਲਾਈ ਜਾਂਦੇ ਭਾਜੀ। ਅੱਛਾ, ਤੜਕਾ ਲੱਗਾ ਹੋਇਆ ਆਲਰੇਡੀ।
ਘਰੇ ਲੈ ਕੇ ਜਾਓ, ਕੋਈ ਇੱਕ ਰੁਪਈਏ ਦਾ ਸਮਾਨ ਪਾਉਣ ਦੀ ਲੋੜ ਨਹੀਂ ਹੈਗੀ ਇਹ 'ਚ।
ਠੀਕ ਹੈ ਠੀਕ ਹੈ ਠੀਕ ਹੈ ਜੀ, ਬਸ ਗਰਮ ਕਰੋ, ਘਿਓ ਪਾਓ ਤੇ ਖਾਓ।
ਉਵੇਂ ਗਰਮ ਕਰੋ ਤੇ ਖਾਓ ਬਸ, ਖਾਓ ਬਸ ਟੌਰ ਨਾਲ।
ਠੀਕ ਹੈ ਜੀ। ਤੇ ਜਿਹੜੀਆਂ ਮੱਕੀ ਦੀਆਂ ਰੋਟੀਆਂ ਨੇ, ਇੱਧਰ ਆ ਦੀਦੀ ਹੁਣੀ ਬਣਾ ਰਹੇ ਨੇ।
ਮੱਕੀ ਦੀ ਰੋਟੀਆਂ ਗਰਮ ਗਰਮ ਲੱਥ ਰਹੀਆਂ ਨੇ।
ਸੋ ਨਾਲ ਦੀ ਨਾਲ ਤੁਹਾਨੂੰ ਗਰਮ ਗਰਮ ਮੱਕੀ ਦੀਆਂ ਰੋਟੀਆਂ ਮਿਲਦੀਆਂ ਨੇ। ਇਹ ਨਾਲ ਦੇਸੀ ਘਿਓ ਹੁੰਦਾ ਭਾਜੀ?
ਹਾਂਜੀ, ਦੇਸੀ ਘਿਓ। ਹਾਂਜੀ ਹਾਂਜੀ ਹਾਂਜੀ।
ਦੇਸੀ ਘਿਓ ਵਾਲੀਆਂ, ਦੇਸੀ ਘਿਓ ਵਾਲੀਆਂ ਮੱਕੀ ਦੀਆਂ ਰੋਟੀਆਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਸਟਰੀਟ ਦੇ ਉੱਤੇ ਮਿਲਦੀਆਂ ਨੇ। ਤੇ ਭਾਜੀ ਇਹਦਾ ਕੀ ਪ੍ਰਾਈਸ ਹੁੰਦਾ ਯਾਰ ਸਾਗ ਤੇ ਮੱਕੀ ਦੀ ਰੋਟੀ?
ਇਹਦਾ ਇਹਦਾ ਪ੍ਰਾਈਸ ਵੀਰੇ ਆਪਾਂ ਰੱਖਿਆ ਹੋਇਆ ਅਜੇ ਅੱਸੀ ਰੁਪਏ ਪਲੇਟ ਰੱਖੀ ਹੋਈ ਆਪਾਂ।
ਠੀਕ ਹੈ ਜੀ,
ਹਾਂ, ਚ ਵਾਈਟ ਮੱਖਣੀ ਪਾ ਕੇ ਦਿੰਨੇ ਆਪਾਂ, ਘਰ ਦੀ ਮੱਖਣੀ, ਘਰ ਦੀ ਮੱਖਣੀ ਕੱਢੀ ਹੁੰਦੀ ਆ, ਤੁਹਾਨੂੰ ਉਹ ਵੀ ਦਿਖਾ ਦਿੰਦਾ।
ਓਕੇ, ਘਰ ਦਾ ਮੱਖਣ ਜਿਹੜਾ ਹੁੰਦਾ। ਠੀਕ ਹੈ ਠੀਕ ਹੈ ਵੀਰੇ,
ਆਹ ਵੇਖੋ ਜੀ, ਘਰ ਦੀ ਮੱਖਣੀ ਕੱਢੀ ਹੋਈ ਆ ਤੇ ਕਰੀਮ ਨਾਲ ਮੱਖਣ ਕੱਢ ਕੇ ਰੱਖਦੇ ਆ ਤੇ ਸਾਰਾ ਵਧੀਆ ਕਰਕੇ, ਮਤਲਬ ਦੋ ਫੁਲਕੇ ਆ ਗਏ, ਸਾਗ ਆ ਗਿਆ, ਉੱਤੇ ਵਾਈਟ ਮੱਖਣ ਆ ਗਿਆ, ਦੇਸੀ ਗੁੜ ਹੋ ਗਿਆ, ਨਾਲ ਮੂਲੀਆਂ ਸੈਲਡ ਹੋ ਗਿਆ।
ਓਕੇ ਓਕੇ, ਠੀਕ ਹੈ ਵੀਰੇ, ਕਿਆ ਬਾਤ ਹੈ। ਠੀਕ ਹੈ ਠੀਕ ਹੈ ਠੀਕ ਹੈ ਜੀ, ਕਿਆ ਬਾਤ ਹੈ।
ਸਾਰਾ ਜੋ ਆਥੈਂਟਿਕ ਕੰਮ ਹੁੰਦਾ, ਜੋ ਹਾਂ ਜੋ ਜਿਹਦੇ ਨਾਲ ਜੋ ਚੀਜ਼ ਖਾਈ ਜਾਂਦੀ ਹੈ ਪੇਂਡੂ ਸਟਾਈਲ 'ਚ, ਤੇ ਉਹੀ ਪੂਰੀ ਪਲੇਟ ਆਪਾਂ ਬਣਾ ਕੇ ਖਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਜੋ ਪਿੰਡ 'ਚ ਸਾਗ ਮਿਲਦਾ, ਬਿਲਕੁਲ ਜੀ। ਠੀਕ ਹੈ ਠੀਕ ਹੈ,
ਇਹ ਨਹੀਂ ਕਿ ਸੈਲਡ ਵੱਖਰਾ ਹੋ ਗਿਆ, ਗੰਡੇ ਹੋ ਗਏ, ਉਹ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ।
ਮੂਲੀ
ਤੇ ਜਿਹੜੀ ਭਾਜੀ ਉਹ ਚਾਲੀ ਰੁਪਏ ਵਾਲੀ ਥਾਲੀ, ਉਹਦੇ ਵਿੱਚ ਕਿਹੜੀ ਕਿਹੜੀ ਸਬਜ਼ੀ ਹੁੰਦੀ ਆ?
ਉਹ 'ਚ ਵੀਰੇ ਦੋ ਸਬਜ਼ੀਆਂ ਹੁੰਦੀਆਂ ਨੇ, ਠੀਕ ਹੈ ਜੀ, ਤੇ ਚਾਰ ਫੁਲਕੇ ਹੋ ਗਏ ਤੇ ਥੋੜੇ ਚੌਲ ਹੋ ਗਏ, ਸੈਲਡ ਹੋ ਗਿਆ।
ਹਾਂਜੀ, ਠੀਕ ਹੈ ਜੀ, Okay okay,
ਹਾਂਜੀ ਹਾਂਜੀ, ਤੇ ਉਹ 'ਚ ਸਬਜ਼ੀਆਂ ਬਦਲ ਕੇ ਬਣਦੀ ਰਹਿੰਦੀ ਹੈ, ਜੋ ਸਾਡੇ ਕੋਲ ਅਵੇਲੇਬਲ ਚੀਜ਼ ਹੈਗੀ ਹੈ ਉਹ ਆਪਾਂ ਚੀਜ਼ ਦੇ ਦਿੰਦੇ ਹਾਂ ਕਸਟਮਰ।
ਹਾਂਜੀ ਹਾਂਜੀ ਹਾਂਜੀ, ਜਿਹੜੀ ਡੇਲੀ ਸਬਜ਼ੀ ਬਣੂਗੀ ਉਹ ਦੋ ਐਡ ਹੋ ਜਾਣੀ ਆ।
ਹਾਂਜੀ ਹਾਂਜੀ, ਉਹ 'ਚ ਆਪਾਂ ਆਫਰ ਵੀ ਲਾਈ ਹੋਈ ਹੈ ਰਾਈਡਰਾਂ ਵਾਸਤੇ, ਜ਼ੋਮੈਟੋ ਸਵੀਗੀ ਜੋ ਰਾਈਡਰ ਹੈਗੇ ਨੇ, ਵੀਰ ਭਰਾ ਹੈਗੇ ਨੇ, ਜੋ ਘਰ ਜੋ ਰੋਟੀ ਖਾਣ ਨਹੀਂ ਜਾ ਪਾਉਂਦੇ, ਉਹਨਾਂ ਵਾਸਤੇ ਥਾਲੀ ਤੀਹ ਰੁਪਏ ਦੀ ਹੈਗੀ ਹੈ ਤੇ ਰਿਫਿਲਿੰਗ ਵੀ ਹੈਗੀ ਹੈ।
ਹਾਂਜੀ ਹਾਂਜੀ, ਓਕੇ, ਰੀਫਿਲਿੰਗ ਵੀ ਹੈ,
ਚਾਲੀ ਵਾਲੇ ਵਾਸਤੇ ਵੀ ਰਿਫਿਲਿੰਗ ਹੈਗੀ ਹੈ, ਤੀਹ ਵਾਸਤੇ ਵੀ ਰਿਫਿਲਿੰਗ ਹੈਗੀ ਹੈ। ਬਸ ਉਹ ਭਰਾ ਆਪਣੇ ਜੋ ਮਿਹਨਤ ਕਰਦੇ ਨੇ, ਜੋ ਘਰ ਰੋਟੀ ਪਾਣੀ ਨਹੀਂ ਖਾ ਪਾਉਂਦੇ, ਘਰ ਵਧੀਆ ਸਾਫ ਸੁਥਰਾ ਖਾਣਾ ਚਾਹੁੰਦੇ ਨੇ, ਤੇ ਉਹ ਸਾਡੇ ਮੇਰੇ ਕੋਲ ਆਉਣ, ਤੀਹ ਰੁਪਏ ਦੇ ਢਿੱਡ ਭਰ ਕੇ ਜਾਣ ਵਧੀਆ।
ਕਿਆ ਬਾਤ ਹੈ। ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ, ਹਾਂਜੀ ਹਾਂਜੀ, ਸਹੀ ਗੱਲ। ਜਿਹੜੇ ਰੋਡ ਤੇ ਤਾਂ ਮਿਹਨਤ ਕਰਦੇ ਹਨਾ, ਉਹਨਾਂ ਨੂੰ ਨੋਰਮਲ ਜਨਤਾ ਲਈ ਚਾਲੀ ਰੁਪਏ ਦੀ ਆ, ਰਾਈਡਰਾਂ ਵਾਸਤੇ ਤੀਹ ਰੁਪਏ ਦੀ ਆ।
ਹਾਂਜੀ ਹਾਂਜੀ, ਜੋ ਮਿਹਨਤ ਕਰ ਰਹੇ ਨੇ, ਬਸ ਜੀ ਬਸ। ਨੋ, ਰਾਈਡਰਾਂ ਵਾਸਤੇ ਤੀਹ ਰੁਪਏ ਦੀ ਹੈ, ਕਿਉਂਕਿ ਮੈਂ ਵੀ ਉਹੀ ਲਾਈਨ ਤੋਂ ਉੱਠ ਕੇ ਅੱਗੇ ਵਧਿਆ ਤੇ ਹਾਂਜੀ ਹਾਂਜੀ, ਮੈਂ ਵੀ ਇੱਕ ਰਾਈਡਰ ਹੀ ਸੀ, ਮੈਂ ਵੀ ਰਾਈਡਿੰਗ ਹੀ ਕਰਦਾ ਜ਼ੋਮੈਟੋ ਦੀ, ਪਾਰਸਲ ਕਦੇ ਕਦੇ ਕੁਛ ਕਦੇ ਕੁਛ ਕਰ ਲਿਆ, ਤੇ ਬਸ ਉਹ ਤੋਂ ਨਿਕਲ ਕੇ ਗੁਰੂ ਰਾਮਦਾਸ ਨੇ ਇੱਥੇ ਪਹੁੰਚਾਇਆ।
ਠੀਕ ਹੈ। ਅੱਛਾ ਭਾਜੀ, ਤੁਸੀਂ ਪਹਿਲਾਂ ਜ਼ੋਮੈਟੋ ਕਰਦੇ ਸੀ?
ਤੇ ਉਹ ਦਰਦ ਪਤਾ ਮੈਨੂੰ ਕਿ ਕਿਵੇਂ ਰਾਈਡਿੰਗ ਹੁੰਦੀ ਹੈ, ਕਿਵੇਂ ਬੰਦਾ ਕੰਮ ਕਰਦਾ, ਕਿਵੇਂ ਨਹੀਂ ਕਰਦਾ।
ਨਹੀਂ ਨਹੀਂ, ਤੁਹਾਡੀ ਮਿਹਨਤ ਕਰਕੇ ਭਾਈ ਤੁਸੀਂ ਇੱਥੇ ਤੱਕ ਪਹੁੰਚੇ ਜੇ।
ਬਸ ਜੀ ਬਸ।
ਚਲੋ ਬਹੁਤ ਵਧੀਆ ਭਾਜੀ। ਇੱਕ ਹੁਣ ਸਾਡੀ ਆ ਸਾਗ ਵਾਲੀ ਥਾਲੀ ਲਾ ਦਿਓ, ਨਾਲ ਮੱਕੀ ਦੀ ਰੋਟੀਆਂ, ਤੇ ਇੱਕ ਸਾਨੂੰ ਚਾਲੀ ਵਾਲੀ ਥਾਲੀ ਲਾ ਦਿਓ।
ਹਾਂਜੀ ਹਾਂਜੀ, ਮੈਂ ਤੁਹਾਨੂੰ ਥਾਲੀ ਲਾ ਕੇ ਦਿਖਾਉਂਦਾ ਜੀ ਹੁਣ। ਠੀਕ ਹੈ ਜੀ, ਮੈਂ ਲਾ ਕੇ ਦਿਖਾਉਂਦਾ ਤੁਹਾਨੂੰ।
ਠੀਕ ਹੈ ਜੀ। ਇੱਕ ਵਾਰੀ ਆਪਾਂ ਸਬਜ਼ੀਆਂ ਵੇਖੀਏ ਭਾਜੀ।
ਹਾਂਜੀ ਹਾਂਜੀ ਹਾਂਜੀ,
ਕੀ ਹਾਲ ਹੈ ਭਾਜੀ? ਠੀਕ ਠਾਕ ਜੀ। ਸਾਗ ਦੀ ਪੈਕਿੰਗ ਵੀ ਕਾਫੀ ਹੁੰਦੀ ਆ।
ਆ ਲਓ ਜੀ। ਹਾਂਜੀ, ਸਾਗ ਦੀ ਪੈਕਿੰਗ।
ਯਾਰ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਸਾਗ ਆਪਣੇ ਕੋਲ ਥੋੜਾ ਘੱਟ ਹੁੰਦਾ ਵਾ, ਸੋ ਟਾਈਮ ਨਾਲ ਆਇਆ ਕਰੋ।
ਹਾਂਜੀ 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 ਹਾਂਜੀ, ਹੁਣ ਪੂਰਾ ਕੁਆਂਟੀਟੀ ਵਧਾਤੀ ਹੈ।
ਹੁਣ ਤਾਂ ਮੈਨੂੰ ਲੱਗਦਾ ਕੁਆਂਟੀਟੀ।
ਹੁਣ ਇਹ ਹੈ ਕਿ ਪਹਿਲਾਂ ਦੋ ਵਜੇ ਤੱਕ ਸਾਗ ਨਿਬੜ ਜਾਂਦਾ ਹੁੰਦਾ ਸੀ ਮੇਰਾ, ਹੁਣ ਚਾਰ ਸਾਢੇ ਚਾਰ ਤੱਕ ਚੱਲ ਜਾਂਦਾ।
ਅੱਛਾ, ਤੇ ਟਾਈਮਿੰਗ ਕੀ ਹੈ ਭਾਜੀ?
ਟਾਈਮਿੰਗ ਆਪਣੀ ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ ਹੈਗੀ ਹੈ। ਸਵੇਰੇ ਗਿਆਰਾਂ ਵਜੇ ਤੇ ਪਹੁੰਚ ਜਾਂਦੇ ਆ, ਸਾਢੇ ਗਿਆਰਾਂ ਤੱਕ ਮੇਰੇ ਕੋਲ ਆ ਜਾਇਆ ਕਰੋ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਸਾਰਾ ਕੁਝ ਰੈਡੀ ਹੁੰਦਾ ਆਪਣਾ।
ਮਤਲਬ ਪੰਜ ਸਾਢੇ ਪੰਜ ਵਜੇ ਤੱਕ ਸਮਾਨ ਹੋਵੇ।
ਹਾਂ, ਜਦੋਂ ਸਮਾਨ ਹੁੰਦਾ ਆਪਣੇ ਕੋਲ ਤਾਂ ਤੱਕ।
ਠੀਕ ਹੈ ਠੀਕ ਹੈ ਜੀ। ਤੇ ਜਿਹੜੀਆਂ ਸਬਜ਼ੀਆਂ ਵਾ ਉਹ ਤੁਹਾਨੂੰ ਦਿਖਾਉਂਦੇ ਆ।
ਹੁਣ ਆਪਾਂ ਤੁਹਾਨੂੰ ਸਬਜ਼ੀਆਂ ਦਿਖਾਉਂਦੇ ਆ।
ਆਪਣੇ ਕੋਈ ਪਤੀਲੇ 'ਚ ਕੋਈ ਜ਼ਿਆਦਾ ਸਬਜ਼ੀ ਨਹੀਂ ਬਣਦੀ, ਆਪਣੇ ਘਰ ਘਰੇਲੂ ਸਬਜ਼ੀ ਬਣਦੀਆਂ ਨੇ, ਜਿਵੇਂ ਘਰ 'ਚ ਸਬਜ਼ੀਆਂ ਬਣਦੀਆਂ ਨੇ।
ਓਕੇ ਓਕੇ, ਠੀਕ ਹੈ।
ਆਹ ਆਪਣੇ ਗਾਲੇ ਗਾਲੇ, ਹਾਂਜੀ ਹਾਂਜੀ ਹਾਂਜੀ, ਆਹ ਗਾਲੇ ਗਾਲੇ ਰਾਜਮਾ ਆ ਗਏ ਮਸਾਲੇ ਵਾਲੇ, ਖੁਸ਼ਬੂ ਤੁਹਾਨੂੰ ਆ ਗਈ ਹੋਣੀ ਹੈ।
ਇਹ ਸਾਰੇ ਘਰੋਂ ਬਣਾ ਕੇ ਲਿਆਉਂਦੇ ਭਾਜੀ, ਫਿਰ ਕੰਟੇਨਰ 'ਚ ਰੱਖ ਲੈਂਦੇ। ਉਹ ਕਿਆ ਬਾਤ ਆ, ਰਾਜਮਾ ਆ ਗਏ ਜੀ। ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਜੀ। ਤੇ ਆਪਣੀ ਜੋ ਵਾਇਰਲ ਡਿਸ਼ ਹੈਗੀ ਹੈ, ਮੋਸਟ ਵਾਇਰਲ ਡਿਸ਼, ਮਨਚੂਰੀਅਨ ਵਾਲੇ ਛੋਲੇ,
ਹਾਂਜੀ, ਆ ਯਾਰ ਮੇਨ ਚੀਜ਼ ਆ ਹੈਗੀ ਜੀ ਮਨਚੂਰੀਅਨ ਵਾਲੇ ਛੋਲੇ।
ਮਨਚੂਰੀਅਨ ਵਾਲੇ ਛੋਲੇ ਚੌਲ। ਹਾਂਜੀ ਹਾਂਜੀ।
ਮਨਚੂਰੀਅਨ ਵੀ ਬਹੁਤ ਘੱਟ ਮਿਲਦਾ ਯਾਰ ਅੰਮ੍ਰਿਤਸਰ 'ਚ, ਥੋੜਾ ਵਧੀਆ।
ਇਹ ਇਹ 'ਚ ਕੋਈ ਗ੍ਰੇਵੀ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜੋ ਹਾਰਮਫੁਲ ਹੋਏਗਾ, ਜੀ ਨਾ ਮੋਟੋ ਕੋਈ ਸੋ- ਕੁਛ ਨਹੀਂ, ਕੁਛ ਨਹੀਂ।
ਕੋਈ ਅਰਾਰੋਟ ਵਗੈਰਾ ਕੁਛ ਨਹੀਂ ਪਾਇਆ?
ਤੇ ਬਿਨਾਂ ਉਹ ਤੋਂ ਆਪਾਂ ਮਸਾਲਿਆਂ ਦੀ ਸਬਜ਼ੀ ਬਣਾਈ ਹੋਈ ਹੈ, ਚਟਨੀ ਪਾਉ 'ਚ ਗੁੜ ਤੇ ਹਾਂਜੀ ਹਾਂਜੀ, ਦੇਸੀ ਗੁੜ ਆ ਗਿਆ ਆਪਣਾ।
ਓਕੇ, ਠੀਕ ਆ। ਆਹ ਦੇਖੋ ਭਾਈ ਉਹਨਾਂ ਨਾਲ ਗੁੜ ਵੀ ਰੱਖਿਆ ਹੋਇਆ ਯਾਰ, ਪੂਰਾ ਪਿੰਡ ਵਾਲੀ ਵਾਈਬ ਦਿੰਦੇ ਆ।
ਆਹ ਮਟਰ ਪਨੀਰ ਆ ਗਿਆ ਆਪਣਾ, ਵੇਖੋ।
ਕਿਆ ਬਾਤ ਹੈ ਜੀ, ਪਨੀਰ ਚੈੱਕ ਕਰੋ ਯਾਰ, ਵਿੱਚ ਪੂਰਾ ਭਰਿਆ ਹੋਇਆ।
ਮੇਰੇ ਕੋਲ ਤੀਹ ਰੁਪਏ ਦਾ ਮਟਰ ਪਨੀਰ ਲਓ, ਚਾਰ ਰੋਟੀਆਂ ਲਓ ਵੀਹ ਰੁਪਏ ਦੀਆਂ, ਪੰਜਾਹ ਦੇ ਰੋਟੀ ਖਾ ਕੇ ਜਾਓ, ਸ਼ਾਹੀ ਰੋਟੀ। ਕੋਈ ਰੈਸਟੋਰੈਂਟ ਆ ਜਾਣਾ ਤੁਹਾਨੂੰ ਵੱਡੇ ਵੱਡੇ ਲੋੜ ਹੀ ਨਹੀਂ ਹੈਗੀ ਜੇ।
ਕਿਆ ਬਾਤ ਹੈ ਭਾਜੀ, ਬਿਲਕੁਲ ਸਹੀ ਗੱਲ, ਨਾਲੇ ਘਰ ਦੀ ਭਾਜੀ ਸਬਜ਼ੀ।
ਨਾਲੇ ਘਰ ਦੀ ਆ ਭਿੰਡੀ ਚੈੱਕ ਕਰੋ, ਖਤਮ ਵੀ ਹੋਣ ਵਾਲੀ ਭਿੰਡੀ।
ਇੱਧਰ ਭਿੰਡੀਆਂ ਆ ਗਈਆਂ ਜੀ, ਕਿਆ ਬਾਤ ਹੈ।
ਠੀਕ ਹੈ, ਜਿਵੇਂ ਘਰ ਰੋਟੀ ਬਣਦੀ ਹੈ ਨਾ ਆਮ ਆਪਣੇ ਕਿਲੋ, ਡੇਢ ਕਿਲੋ, ਦੋ ਕਿਲੋ, ਉਹ ਚੀਜ਼ ਬਣਦੀ ਮੇਰੇ ਕੋਲ, ਬਸ ਉਨੀ ਕੁ ਬਣਦੀ ਆਪਣੇ ਕੋਲ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਅੱਛਾ, ਉਨੀ ਕੀ ਬਣਾਉਂਦੇ ਤੁਸੀਂ? ਠੀਕ ਹੈ ਠੀਕ ਹੈ।
ਆਪਾਂ ਕੋਈ ਇਹ 'ਚ ਆਪਣੇ ਫੁਲਕੇ ਹੋ ਗਏ ਆਟੇ ਵਾਲੇ।
ਇਸ ਕੰਟੇਨਰ 'ਚ ਕੀ ਹੈ ਭਾਜੀ? ਅੱਛਾ, ਫੁਲਕੇ ਹੋ ਗਏ, ਠੀਕ ਹੈ ਜੀ।
ਹਾਂਜੀ, ਗਰਮ ਗਰਮ।
ਕਿਆ ਬਾਤ ਹੈ। ਅੱਛਾ, ਇਹ ਸਾਰੇ ਘਰੋਂ ਰੈਡੀ ਕਰਕੇ ਲਿਆਉਂਦੇ?
ਆ ਵੇਖੋ, ਸਾਰੇ ਘਰੋਂ ਆ ਵੇਖੋ।
ਠੀਕ ਹੈ ਠੀਕ ਹੈ। ਮੱਕੀ ਦੀ ਰੋਟੀਆਂ ਇੱਥੇ ਸਾਹਮਣੇ ਬਣਾਉਂਦੇ?
ਇੱਥੇ ਬਣਦੀਆਂ ਨੇ, ਹਾਂਜੀ, ਮੱਕੀ ਦੀ ਰੋਟੀ ਟਾਈਪ ਇੱਥੇ ਬਣਦੀਆਂ ਨੇ।
ਠੀਕ ਹੈ ਠੀਕ ਹੈ ਭਾਜੀ।
ਹਾਂਜੀ, ਆ ਲਓ, ਫੜਿਓ ਦੋ ਪਲੇਟਾਂ ਆ ਫੜਾਇਓ।
ਤੇ ਜਿਹੜੀ ਚਟਨੀ ਹੈ, ਚਟਨੀ ਇੱਧਰ ਆ। ਮੈਨੂੰ ਲੱਗਦਾ ਭਾਜੀ ਕੜੀ ਵੀ ਹੈਗੀ, ਕੜੀ ਖਤਮ ਹੋ ਗਈ ਆ।
ਹਾਂਜੀ, ਕੜੀ ਵੀ ਹੈਗੀ, ਕੜੀ ਵੀ ਦਿਖਾਉਣਾ ਆਪਣੀ ਇੱਕ। ਆਹ ਵੇਖੋ ਜੀ, ਕੜੀ ਵੀ ਖਤਮ ਹੋ ਗਈ ਜੇ।
ਕਿਆ ਵਾ, ਕੜੀ ਵੀ ਆਲਮੋਸਟ ਖਤਮ ਹੋ ਗਈ ਆ।
ਲੱਸੀ ਦੀ ਕੜੀ ਆਪਣੀ, ਆਪਣੀ ਕੋਈ ਟਾਟਰੀ ਦੀ ਜਾਂ ਕੋਈ ਇਮਲੀ ਦੀ ਉਹਦੀ ਕੜੀ ਨਹੀਂ ਹੁੰਦੀ, ਲੱਸੀ ਦੀ ਕੜੀ ਹੁੰਦੀ ਜੀ ਆਪਣੀ।
ਠੀਕ ਹੈ ਠੀਕ ਹੈ ਭਾਜੀ, ਠੀਕ ਹੈ ਠੀਕ ਹੈ। ਜਿਹੜੀ ਚਟਨੀ ਆ ਉਹ ਇੱਧਰ ਆ ਹਨਾ ਭਾਜੀ, ਨਾਲ ਮੂਲੀਆਂ।
ਹਾਂਜੀ ਹਾਂਜੀ, ਨਾਲ ਮੂਲੀਆਂ ਸੈਲਡ।
ਕਿਆ ਬਾਤ ਹੈ ਜੀ,
ਭਾਈ ਸਾਗ ਥੋੜਾ ਗਰਮ ਹੋ ਜਾਏ, ਮੈਂ ਦੇਣ ਲੱਗਾ। ਉਸ ਤੋਂ ਬਾਅਦ ਜੀ ਆਪਣੇ ਬਿਰਿਆਨੀ ਰਾਈਸ ਆ ਗਏ, ਜੋ ਆਪਣੇ ਬਾਸਮਤੀ ਰਾਈਸ ਹੈਗੇ ਜੇ।
ਬਹੁਤ ਵਧੀਆ ਭਾਜੀ। ਓਕੇ ਓਕੇ, ਇਹ ਕਲਰਫੁੱਲ ਆ ਥੋੜੇ ਹਨਾ ਭਾਜੀ?
ਆਹ ਵੇਖੋ, ਇਹ ਤੁਹਾਨੂੰ ਸਟਰੀਟ 'ਤੇ, ਰੇੜੀ 'ਤੇ ਕਿਤੇ ਵੀ ਨਹੀਂ ਮਿਲਣਗੇ ਤੁਹਾਨੂੰ ਬਾਸਮਤੀ ਰਾਈਸ।
ਕਿਆ ਬਾਤ ਹੈ ਭਾਜੀ।
ਇਹ ਮੇਰਾ ਚੈਲੰਜ ਹੈਗਾ ਜੇ।
ਅੱਛਾ, ਇਹ ਬਾਸਮਤੀ ਰਾਈਸ ਆ।
ਹਾਂ, ਆਹ ਲੰਬ ਚੈੱਕ ਕਰੋ ਜੀ, ਦਾਣਾ ਚੈੱਕ ਕਰੋ, ਆਹ ਵੇਖੋ।
ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਕਿਤੇ ਵੀ ਤੁਹਾਨੂੰ ਇਹ ਸਟਰੀਟ ਤੇ ਨਹੀਂ ਮਿਲੂਗਾ। ਇਹ ਸਿਰਫ ਤੁਹਾਨੂੰ ਰੈਸਟੋਰੈਂਟ 'ਚ।
ਨਹੀਂ ਬਹੁਤ ਵਧੀਆ ਸੈਟਅਪ ਭਾਜੀ,
ਇਹ ਵੀ ਵੀਹ 'ਚ ਹੀ ਖਾ ਲਓ, ਤੀਹ 'ਚ ਖਾ ਲਓ, ਪੰਜਾਹ 'ਚ ਖਾ ਲਓ, ਜਿੰਨੇ ਜੋ ਖਾਣਾ ਇਹ ਇਹੀ ਹੈਗਾ ਸਾਰਾ ਕੁਝ।
ਕੋਈ ਨਾ ਨਹੀਂ ਆ।
ਇਹ ਨਹੀਂ ਕਿ ਬਦਲ ਬਦਲ ਕੇ ਬਣਾਉਣੇ ਆ ਕੁਝ।
ਕਿਆ ਬਾਤ ਹੈ ਜੀ। ਇੱਧਰ ਦੀਦੀ ਦਵਾ ਦਵ ਲੱਗੇ ਹੋਏ ਆ ਮੱਕੀ ਦੀਆਂ ਰੋਟੀਆਂ ਬਣਾਉਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਖਾਲਸਾ ਵਾਹਿਗੁਰੂ ਫਤਿਹ ਜੀ। ਦੀ ਜਿਹੜਾ ਆਟਾ ਇਹ ਚੱਕੀ ਤੋਂ ਕਿੱਥੋਂ ਆਉਂਦੇ ਆਪ?
ਚੱਕੀ ਤੋਂ ਪਿਸਵਾਨੇ ਆ। ਹਾਂਜੀ,
ਠੀਕ ਹੈ ਠੀਕ ਹੈ। ਤੇ ਗਰਮਾ ਗਰਮ ਨਾਲ ਦੇਸੀ ਘਿਓ ਵਾਲੀ ਮੱਕੀ ਦੀਆਂ ਰੋਟੀਆਂ ਤੁਹਾਨੂੰ ਮਿਲਦੀਆਂ ਨੇ ਇੱਥੇ ਯਾਰ। ਜਿਵੇਂ ਆਪਾਂ ਪਿੰਡ ਜਾਂਦੇ ਹੁੰਦੇ ਆ ਯਾਰ, ਪਿੰਡ ਦੇ ਵਿੱਚ।
ਕਿਉਂਕਿ ਮੈਂ ਪਿੰਡ ਦੀ ਆ ਨਾ,
ਅੱਛਾ ਜੀ, ਕਿਆ ਬਾਤ ਹੈ ਜੀ।
ਮੈਂ ਪ੍ਰੋਪਰ ਪਿੰਡ ਦੀ ਆ।
ਠੀਕ ਹੈ ਠੀਕ ਹੈ। ਇਹ ਤਵਾ ਵੀ ਦੂਸਰਾ ਜਿਹੜਾ ਨੋਰਮਲ ਘਰਾਂ ਯੂਜ਼ ਨਹੀਂ ਹੁੰਦਾ, ਉਹ ਵਾਲਾ ਤਵਾ ਨਹੀਂ ਹੈ ਇਹ, ਜਿਹੜੇ ਆਪਣੇ ਇਹ ਲੋਹ ਆ ਹਨਾ ਜਿਹੜੀ।
ਨਹੀਂ ਨਹੀਂ, ਆਹ ਲੋਹ ਹੈਗੀ, ਇਹ ਆਪਣੇ ਪਿੰਡ ਦੀ ਲੋਹ ਹੈ।
ਠੀਕ ਹੈ ਠੀਕ ਹੈ, ਕਿਆ ਬਾਤ ਹੈ। ਲੋਹ ਦੇ ਮੱਕੀ ਵਾਲੇ ਗਰਮਾ ਗਰਮ ਪ੍ਰਸ਼ਾਦੇ, ਉਹ ਵੀ ਦੇਸੀ ਘਿਓ ਵਾਲੇ।
ਆਪਾਂ ਇਹ ਬਣਾ ਕੇ ਨਹੀਂ ਰੱਖਦੇ,
ਅੱਛਾ, ਬਣਾ ਕੇ ਨਹੀਂ ਰੱਖਦੇ? ਬਿਲਕੁਲ।
ਹੈਂਡ ਟੂ ਹੈਂਡ। ਬਈ ਘਰ ਘਰ ਵੀ ਆਪਾਂ ਕੋਈ ਚੀਜ਼ ਬਣਾਉਂਦੇ ਆ, ਪੰਜ ਮਿੰਟ ਦਾ ਟਾਈਮ ਤੇ ਲੈਂਦੇ ਆ ਨਾ, ਸੇਮ ਉਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਕਿਆ ਬਾਤ ਹੈ, ਬਹੁਤ ਵਧੀਆ ਜੀ।
ਸੋ ਦੀਦੀ ਹੁਣੀ ਇੱਥੇ ਜਿਹੜੇ ਮੱਕੀ ਦੇ ਪ੍ਰਸ਼ਾਦੇ ਆ, ਉਹ ਇੱਕਦਮ ਲਾਈਵ ਬਣਾਉਂਦੇ ਆ। ਜਦੋਂ ਗਾਹਕ ਆਉਂਦੇ ਆ, ਜਿਵੇਂ ਆਰਡਰ ਹੁੰਦਾ, ਨਾਲ ਹੀ ਗਰਮਾ ਗਰਮ ਤੁਹਾਨੂੰ ਇੱਥੇ ਖਾਣ ਨੂੰ ਮਿਲਣਗੇ।
ਬਾਕੀ ਥੋੜਾ ਗਰਮ ਰਹੇਗਾ, ਗਰਮ ਕਰਨਾ ਤਾਂ
ਨਾਲ ਦੇਸੀ ਘਿਓ ਤੁਸੀਂ ਦੇ ਸਕਦੇ ਹੋ। ਅੱਛਾ, ਆਟਾ ਵੀ ਦਿੱਤੀ ਇੰਨਾ ਜ਼ਿਆਦਾ ਗੁੰਨ ਕੇ ਰੱਖਦੇ, ਨਾਲ ਨਾਲ ਹੀ ਗੁੰਨਦੇ ਸਾਰਾ?
ਨਾਲ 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 ਨਾਲ, ਕਿਉਂਕਿ ਆਟਾ ਨਾ ਦਰਦਰਾ ਹੁੰਦਾ।
ਓਕੇ, ਆਟਾ ਵੀ ਦੇ ਸਕਦੇ ਹੋ। ਹਾਂਜੀ ਹਾਂਜੀ,
ਕੁਛ ਲੋਕ ਮਿਕਸ ਕਰਦੇ ਨੇ, ਕੋਈ ਕਣਕ ਦਾ ਆਟਾ ਮਿਲਾਉਂਦਾ, ਕੋਈ ਮੈਦਾ, ਪਰ ਇਹ 'ਚ ਆਪਾਂ ਕੁਛ ਨਹੀਂ ਮਿਲਾਉਂਦੇ, ਦਰਦਰਾ।
ਸਿਰਫ ਮੱਕੀ ਇਹਦੇ ਵਿੱਚ।
ਮੱਕੀ, ਉਹ ਵੀ ਗਰਮ ਪਾਣੀ ਨਾਲ, ਆਪ ਪੂਰੀ ਗਰਮ ਕਰਕੇ ਰੱਖੀ ਗਈ ਸੀ।
ਓਕੇ ਓਕੇ, ਠੀਕ ਹੈ। ਓਕੇ ਓਕੇ, ਠੀਕ ਹੈ। ਗਰਮ ਪਾਣੀ ਦਾ ਆਟਾ ਗੁੰਨਿਆ ਜਾਂਦਾ ਇਹਦਾ।
ਹਾਂਜੀ, ਇਹਦਾ ਗਰਮ ਪਾਣੀ ਨਾਲ ਆਟਾ ਐਵੇਂ ਕਰਕੇ ਜਿੰਨਾ ਮਲਿਆ ਜਾਏਗਾ ਉਨੀ ਰੋਟੀ ਵਧੀਆ ਬਣੇਗੀ, ਐਵੇਂ ਕਰਕੇ।
ਬਹੁਤ ਵਧੀਆ ਜੀ, ਬਹੁਤ ਵਧੀਆ ਦੀਦੀ, ਬਹੁਤ ਵਧੀਆ। ਹੁਣ ਸਾਡੇ ਵੀ ਦੋ ਪ੍ਰਸ਼ਾਦੇ ਲਾ ਲਓ ਗਰਮਾ ਗਰਮ।
ਬਸ।
ਹੁਣ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੀ ਇੱਥੇ ਚਾਲੀ ਵਾਲੀ ਥਾਲੀ ਮਿਲਦੀ ਆ ਭਾਈ ਹੁਣਾਂ ਦੇ। ਸਾਗ ਤਾਂ ਤੁਸੀਂ ਦੇਖ ਲਿਆ, ਨਾਲ ਨਾਲ ਬਿਲਕੁਲ ਐਂ ਗਰਮ ਕਰਕੇ ਭਾਜੀ ਹੁਣੀ ਨਾਲ ਨਾਲ ਸਾਗ ਸਰਵ ਕਰੀ ਜਾਂਦੇ ਆ। ਉਧਰ ਦੀਦੀ ਹੁਣੀ ਨਾਲ ਰੋਟੀਆਂ ਲਾਈ ਜਾਂਦੇ ਮੱਕੀ ਵਾਲੀਆਂ। ਉਹ ਇੱਧਰ ਹੁਣ ਚਾਲੀ ਵਾਲੀ ਥਾਲੀ ਲੱਗ ਲੱਗੀ ਆ।
ਕੀ ਚਾਹੀਦਾ? ਆ ਲਓ ਭਾਈ।
ਭਾਈ ਹੁਣੀ ਪੂਰੀ ਐਂ ਘਰ ਵਾਲੀ ਵਾਈਬ ਦਿੰਦੇ ਆ ਯਾਰ ਇੱਥੇ, ਜਿਵੇਂ ਘਰ ਦਾ ਹੀ ਫੂਡ ਹੁੰਦਾ।
ਹੁਣ ਤਾਂ ਆਪਾਂ ਕਸਟਮਰ ਨੂੰ ਪੁੱਛਾਂਗੇ, ਭਾਈ ਕੀ ਖਾਣਾ ਜੇ? ਭਿੰਡੀ, ਰਾਜਮਾ, ਛੋਲੇ, ਕਾਲੇ ਛੋਲੇ ਤੇ ਭਿੰਡੀ।
ਰਾਜਮਾ ਤੇ ਭਿੰਡੀ ਦਾ ਆਰਡਰ ਆਇਆ ਵਾ।
ਆਹ ਵਾਲੀ ਸਬਜ਼ੀ ਆਪਣੀ ਇੱਕ ਵਾਰ ਮਿਲਣੀ ਜੇ ਤੇ ਉਹ ਗ੍ਰੇਵੀ ਵਾਲੀ ਸਬਜ਼ੀ ਹੈ, ਭਾਵੇਂ ਜੋ ਮਰਜ਼ੀ ਲੈ ਲਓ।
ਠੀਕ ਹੈ ਜੀ, ਗ੍ਰੇਵੀ ਵਾਲੀ ਰੀਫਿਲ ਕਰਾ ਸਕਦੇ ਭਾਜੀ। ਠੀਕ ਹੈ ਠੀਕ ਹੈ।
ਤੇ ਕੋਈ ਫੁਲਕਾ ਬਚਿਆ, ਚੌਲ ਬਚੇ ਨੇ ਤੇ
ਹਾਂਜੀ ਹਾਂਜੀ ਹਾਂਜੀ। ਸੁੱਕੀ ਸਬਜ਼ੀ ਯਾਰ ਇੱਕ ਵਾਰੀ ਮਿਲਦੀ, ਕਿਉਂਕਿ ਪ੍ਰਾਈਸ ਵੀ ਦੇਖਣਾ ਯਾਰ ਤੁਸੀਂ, ਨਾਲੇ ਭਿੰਡੀਆਂ ਮਹਿੰਗੀਆਂ ਹੀ ਬੜੀਆਂ ਵਾ, ਪਰ ਫਿਰ ਵੀ ਭਾਜੀ ਹੁਣੀ ਯਾਰ ਚਲੋ ਖਵਾਈ ਜਾ ਰਹੇ ਆ।
ਪਰ ਕੋਈ ਨਹੀਂ, ਆਪ ਕੋਈ ਮੰਗ ਵੀ ਲੈਂਦਾ, ਮਨਾ ਵੀ ਨਹੀਂ ਕਰਦੇ, ਉਹਨੂੰ ਨਾਰਾਜ਼ ਨਹੀਂ ਕਰਦੇ।
ਬਿਲਕੁਲ ਜੀ ਬਿਲਕੁਲ।
ਕੋਈ ਮੰਗ ਵੀ ਲੈਂਦਾ।
ਇੱਧਰ ਆ ਗਈ ਜੀ ਰਾਈਸ, ਬਾਸਮਤੀ ਕਲਰਫੁਲ ਰਾਈਸ।
ਆ ਗਏ ਰਾਈਸ ਨੇ, ਹੁਣ ਰਾਈਸ ਆ ਗਿਆ, ਸਾਗ ਵੀ ਰਿਫਿਲ ਹੈਗਾ ਜੀ, ਕੋਈ ਚੱਕਰ ਨਹੀਂ ਹੈਗਾ।
ਸਾਗ ਵੀ ਰੀਫਿਲ ਹੋ ਰਿਹਾ ਉੱਧਰ। ਰੀਫਿਲ ਹੈ ਭਾਜੀ, ਕਿਆ ਬਾਤ ਹੈ।
ਹੁਣ ਇਹ ਇਹ ਹੁਣ ਆਪਾਂ ਉਹਨੂੰ ਮਨਾ ਨਹੀਂ ਕਰ ਸਕਦੇ ਕਸਟਮਰ ਨੂੰ, ਹੁਣ ਮੱਕੀ ਦੀ ਰੋਟੀ ਬਚੀ ਹੈ ਤੇ ਉਹ ਕੋਈ ਉਹ 'ਚ ਰਿਫਿਲ ਹੈਗਾ ਸਾਰਾ ਕੁਝ।
ਬਿਲਕੁਲ ਜੀ।
ਆਹ ਵੇਖੋ ਜੀ, ਤਿੰਨ ਚਾਰ ਚਾਰ ਪ੍ਰਸ਼ਾਦੇ ਆ ਗਏ ਕਣਕ ਵਾਲੇ।
ਨਾਲ ਆ ਗਈ ਜੀ ਤਿੰਨ ਪ੍ਰਸ਼ਾਦੇ, ਚਾਰ ਪ੍ਰਸ਼ਾਦੇ ਆ ਗਏ ਜੀ ਕਣਕ ਵਾਲੇ।
ਹੁਣ ਕਸਟਮਰ ਇੱਕ ਖਾਏ, ਦੋ ਖਾਏ, ਚਾਰ ਖਾਏ, ਪੰਜ ਖਾਏ, ਇਹ ਉਹਦੀ ਹੈਗੀ ਹੈ।
ਬਿਲਕੁਲ ਜੀ।
ਆ ਗਈ ਆਪਣੀ ਚਾਲੀ ਵਾਲੀ ਥਾਲੀ।
ਚਾਲੀ ਰੁਪਏ ਦੇ ਵਿੱਚ ਤੁਹਾਨੂੰ ਰੋਡ ਸਾਈਡ ਤੇ ਇੰਨਾ ਕੁਝ ਮਿਲ ਰਿਹਾ ਵਾ।
ਇੰਨੇ ਰੁਪਏ ਦੇ, ਚਾਲੀ ਰੁਪਏ ਦੇ ਇੰਨਾ ਕੋਈ ਕੁਛ ਦੇ ਦੇ ਅੰਮ੍ਰਿਤਸਰ ਤੇ ਮੈਂ ਮੰਨ ਲੂੰਗਾ ਇਹ ਕੁਆਲਿਟੀ ਨਾਲ।
ਨਹੀਂ ਭਾਈ, ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ।
ਇਹ ਕੁਆਲਿਟੀ, ਇਹ ਕੁਆਂਟੀਟੀ, ਰਿਫਿਲਿੰਗ ਜਿਹੜਾ ਕਰਨੀ ਹੈ ਇਹ।
ਨਾਲੇ ਬਿਲਕੁਲ ਸਾਫ ਸੁਥਰਾ ਕੰਮ ਆ ਜੀ, ਘਰ ਦੀ ਬਣੀ ਸਬਜ਼ੀ ਆ।
ਹਜੇ ਇਹ ਨਹੀਂ ਕਸਟਮਰ ਨੇ ਰਾਜਮਾ ਲਿਆ ਤਾਂ ਰਾਜਮਾ ਹੀ ਦੇਣਾ ਦੁਬਾਰਾ, ਉਹਨੇ ਕੜੀ ਲੈਣੀ ਹੈ, ਮਨਚੂਰੀਅਨ ਵਾਲੇ ਛੋਲੇ ਲੈਣੇ, ਕਾਲੇ ਛੋਲੇ ਲੈਣੇ, ਜੋ ਉਹਨੇ ਦੁਬਾਰਾ ਲੈਣਾ ਉਹ ਵੀ ਲੈ ਸਕਦਾ, ਉਹਨੂੰ ਮਨਾ ਨਹੀਂ ਕਰਨਾ, ਇਹ ਤਾਂ ਐਕਸਟਰਾ ਪੈਸੇ ਲੈਣੇ ਨਹੀਂ।
ਰੀਫਿਲ ਦੁਬਾਰਾ, ਕਿਆ ਬਾਤ ਹੈ ਭਾਜੀ। ਓਕੇ,
ਤੇ ਆਹ ਪੈਕਿੰਗ 'ਚ ਸਿਰਫ ਪੰਜਾਹ ਰੁਪਏ ਥਾਲੀ ਜਾਂਦੀ ਹੈ, ਕਿਸੇ ਨੇ ਪੈਕ ਕਰਾਉਣੀ ਹੈ ਤਾਂ ਪੰਜਾਹ ਰੁਪਏ ਲੱਗਦੇ ਉਹਦੇ ਪੈਕਿੰਗ ਚਾਰਜ ਆ ਜਾਂਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ, ਠੀਕ ਹੈ ਠੀਕ ਹੈ ਭਾਜੀ।
ਬਾਕੀ ਆਪਣੇ ਕੋਲ ਖਾਓ ਤੌਰ ਨਾਲ ਤੇ ਕੋਈ ਚੱਕਰ ਨਹੀਂ ਹੈ।
ਨਹੀਂ, ਵਧੀਆ ਵਧੀਆ ਭਾਜੀ।
ਜਿਹੜੀ ਇਹ ਚਾਲੀ ਵਾਲੀ ਥਾਲੀ ਆ, ਇਹਦੇ ਵਿੱਚ ਭਾਈ ਉਹਨੇ ਰਾਜਮਾ ਲਏ ਆ, ਜੇ ਤੁਸੀਂ ਰੀਫਿਲ ਕਰਾਉਣੇ ਆ, ਭਾਵੇਂ ਤੁਸੀਂ ਛੋਲੇ ਲੈ ਸਕਦੇ ਹੋ, ਭਾਵੇਂ ਤੁਸੀਂ ਕੜੀ ਲੈ ਸਕਦੇ ਹੋ, ਰੀਫਿਲ ਦੇ ਵਿੱਚ ਕੋਈ ਵੀ ਸਬਜ਼ੀ ਦੁਬਾਰਾ ਤੁਸੀਂ ਪਵਾ ਸਕਦੇ ਹੋ ਯਾਰ। ਚਾਲੀ ਰੁਪਏ ਦੇ ਵਿੱਚ ਰੋਡ ਸਾਈਡ ਤੁਹਾਨੂੰ ਇੰਨੇ ਘੱਟ ਪ੍ਰਾਈਸ ਦੇ ਵਿੱਚ ਇੰਨਾ ਵਧੀਆ ਫੂਡ ਕਿਤੇ ਵੀ ਨਹੀਂ ਮਿਲਣਾ ਯਾਰ। ਸੋ ਜੇ ਤੁਸੀਂ ਇੱਧਰ ਆਉਂਦੇ ਹੋ, ਭਾਈ ਇੱਕ ਵਾਰੀ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਕੀ ਆ?
ਲੋਕੇਸ਼ਨ ਆਪਣੀ ਵੀਰ ਜੀ ਸ਼ਹੀਦਾਂ ਸਾਹਿਬ ਤੋਂ ਜਦੋਂ ਆਪਾਂ ਗਰਵਾਲੀ ਗੇਟ ਵੱਲ ਆਵਾਂਗੇ, ਗਰਵਾਲੀ ਗੇਟ ਵੱਲ ਗਰਵਾਲੀ ਗੇਟ ਵੱਲ ਆਉਂਦੇ ਹੋਇਆ ਸੀ ਡਿਵੀਜ਼ਨ ਥਾਣਾ ਹੈਗਾ, ਉਹਦੇ ਅਪੋਜ਼ਿਟ ਹੀ ਦਰਗਾਹ ਹੈਗੀ ਹੈ ਪੰਜ ਪੀਰਾਂ ਦੀ, ਉਹਦੇ ਨਾਲ ਆਪਣੀ ਕਾਰਟ ਲੱਗਦੀ ਹੈ ਜੀ।
ਹਾਂਜੀ, ਓਕੇ ਓਕੇ, ਸ਼ਹੀਦਾਂ ਸਾਹਿਬ ਤੋਂ ਜਦੋਂ ਆਪਾਂ ਇੱਧਰ ਜਾਂਦੇ ਆ
ਹਾਂਜੀ ਹਾਂਜੀ, ਗਰਵਾਲੀ ਗੇਟ ਵੱਲ ਆਉਣਾ, ਗਰਵਾਲੀ ਪਿੰਡ ਵੱਲ ਨਹੀਂ, ਗਰਵਾਲੀ ਗੇਟ ਵੱਲ।
ਗਰਵਾਲੀ ਗੇਟ ਵੱਲ।
ਹਾਂਜੀ ਹਾਂਜੀ, ਗਰਵਾਲੀ ਗੇਟ ਵੱਲ ਆਉਣਾ ਆਪਾਂ।
ਸੋ ਹੁਣ ਸਾਡੀ ਵੀ ਸਾਗ ਦੀ ਤੇ ਮੱਕੀ ਦੀ ਰੋਟੀ ਦੀ ਪਲੇਟ ਲੱਗ ਲੱਗੀ ਆ। ਦੇਸੀ ਘਿਓ ਵਾਲਾ ਸਾਗ ਨਾਲ ਦੇਸੀ ਘਿਓ ਵਾਲੀ ਮੱਕੀ ਦੀ ਰੋਟੀ। ਹੁਣ ਇਹ ਵੀ ਟੇਸਟ ਕਰਦੇ ਹਾਂ ਜੀ।
ਆ ਗਿਆ ਜੀ ਆਪਣਾ ਇੱਕ ਤੜਕੇ ਵਾਲਾ ਸਾਗ। ਆ ਆਪਣੀ ਪਲੇਟ ਹੈਗੀ ਹੈ ਵਧੀਆ ਡਿਸਪੋਜ਼ਲ ਵਾਲੀ, ਇਹ ਤੇ ਕੋਈ ਗਰਮ ਚੀਜ਼ ਪਿਘਲ ਨਹੀਂ ਸਕਦੀ, ਕੁਝ ਨਹੀਂ ਹੋ ਸਕਦਾ।
ਕਿਆ ਬਾਤ ਹੈ। ਠੀਕ ਠੀਕ ਹੈ ਭਾਜੀ।
ਆਪਾਂ ਚੀਜ਼ ਓਕੇ ਰਿਪੋਰਟ ਲੈ ਕੇ ਆਉਣੀ।
ਜਿਹੜੀ ਪਲੇਟ ਹੈ ਯਾਰ ਵਧੀਆ ਡਿਸਪੋਜ਼ੇਬਲ ਦੀ ਆ।
ਤੇ ਸਾਗ ਆ ਗਿਆ ਆਪਣਾ ਭਰ ਕੇ। ਉਸ ਤੋਂ ਬਾਅਦ ਇੱਥੇ ਆ ਗਈਆਂ ਦੋ ਮੱਕੀ ਦੀ ਰੋਟੀਆਂ ਗਰਮ ਗਰਮ। ਜਿਹਨੇ ਇੱਕ ਲੈਣੀ ਹੈ ਉਹ ਇੱਕ ਲੈ ਲੇ, ਇੱਕ ਬਾਅਦ ਚੋਂ ਲੈ ਲੇ, ਕੋਈ ਚੱਕਰ ਨਹੀਂ ਹੈ।
ਤਾਂ ਦੋ ਮੱਕੀ ਦੀ ਰੋਟੀਆਂ ਹੁੰਦੀਆਂ, ਭਾਵੇਂ ਤੁਸੀਂ ਇੱਕ ਇੱਕ ਕਰਕੇ ਵੀ ਲੈ ਸਕਦੇ ਹੋ। ਤੇ ਨਾਲ ਉੱਤੋਂ ਆ ਗਿਆ ਜੀ ਘਰ ਦਾ ਬਣਿਆ ਮੱਖਣ, ਦੇਸੀ ਮੱਖਣ।
ਆਹ ਵੇਖੋ ਮੱਖਣ ਦੀ ਮੱਖਣ ਦੀ ਕੁਆਂਟੀਟੀ ਚੈੱਕ ਕਰੋ, ਠੀਕ ਹੈ।
ਕਿਆ ਬਾਤ ਭਾਜੀ। ਨਾਲ ਆ ਗਈ ਮੂਲੀਆਂ ਤੇ ਹਰੀ ਚਟਨੀ। ਤੇ ਪੂਰਾ ਆਥੈਂਟਿਕ ਆਪਣਾ ਪੰਜਾਬ ਦੀ ਜਿਹੜੀ ਪਿੰਡਾਂ ਦੇ ਵਿੱਚ ਰੋਟੀ ਮਿਲਦੀ ਹੈ ਨਾ, ਉਹ ਆ।
ਤੇ ਉਸ ਤੋਂ ਬਾਅਦ ਆਪਣਾ ਗੁੜ ਗੁੜ ਆਉਂਦਾ ਇੱਥੇ, ਉਹ ਗੁੜ ਆਪਾਂ ਡੱਬੀ 'ਚ ਰੱਖਿਆ ਹੋਇਆ, ਜਿਹਨੇ ਖਾਣਾ।
ਠੀਕ ਹੈ ਜੀ, ਜਿੰਨੇ ਖਾਣਾ ਆਪਣੇ ਹਿਸਾਬ ਨਾਲ ਖਾ ਲਓ।
ਆ ਆ ਗਈ ਆਪਣੀ ਪਲੇਟ।
ਮਿਹਰਬਾਨੀ ਭਾਜੀ। ਸੋ ਆਪਣੀ ਇੱਧਰ ਆ ਗਈ ਹੈ ਜੀ ਮੱਕੀ ਦੀ ਰੋਟੀ ਨਾਲ ਸਾਗ ਵਾਲੀ ਥਾਲੀ। ਪਹਿਲਾਂ ਆਪਾਂ ਇਹ ਟੇਸਟ ਕਰਦੇ ਹਾਂ। ਓਹੋ, ਮੱਖਣ ਮੱਖਣ ਡੁੱਲ ਗਿਆ। ਸੋ ਇੱਧਰ ਆ ਗਈ ਹੈ ਜੀ ਆਪਣੀ ਦੇਸੀ ਘਿਓ ਵਾਲੀ ਮੱਕੀ ਦੀ ਰੋਟੀ, ਇੱਕਦਮ ਗਰਮਾ ਗਰਮ ਤਾਜ਼ਾ ਮੱਕੀ ਦੀ ਰੋਟੀ, ਤੇ ਨਾਲ ਆ ਗਿਆ ਜੀ ਸਾਗ, ਨਾਲ ਘਰ ਦਾ ਚਿੱਟਾ ਮੱਖਣ। ਸੋਹਣਾ ਟੇਸਟ ਕਰਦੇ ਹਾਂ, ਤੜਕੇ ਵਾਲਾ ਸਾਗ ਆ। ਕਿਆ ਬਾਤ ਹੈ। ਤੇ ਉੱਤੇ ਰੱਖਦੇ ਆਪਾਂ ਮੂਲੀ ਤੇ ਨਾਲ ਹਰੀ ਚਟਨੀ। ਬੜੀ ਦੇਰ ਬਾਅਦ ਖਾਣ ਲੱਗੇ ਯਾਰ ਮੱਕੀ ਦੀ ਰੋਟੀ। ਇਹਦਾ ਰੋਡ ਸਾਈਡ ਤੋਂ ਬਹੁਤ ਘੱਟ ਮਿਲਦੀ, ਅੰਮ੍ਰਿਤਸਰ ਦੇ ਵਿੱਚ ਮਿਲਦੀ, ਦੋ ਤਿੰਨ ਜਗ੍ਹਾ ਮਿਲਦੀ ਆ, ਪਰ ਇਸ ਸਾਲ ਦੀ ਆ ਪਹਿਲੀ ਮੱਕੀ ਦੀ ਰੋਟੀ ਆ ਤੇ ਨਾਲ ਸਾਗ ਆ। ਬਾਕੀ ਘਰਾਂ 'ਚ ਤੇ ਸਾਰਿਆਂ ਦੇ ਬਣਦਾ ਹੀ ਆ ਸਾਗ, ਪਰ ਇਹਦਾ ਰੋਡ ਸਾਈਡ ਜੇ ਕਿਤੇ ਦਿਲ ਕਰੇ, ਕਿਉਂਕਿ ਸਾਗ ਬਣਾਉਣ ਤੇ ਮਿਹਨਤ ਬੜੀ ਲੱਗਦੀ ਮੰਮੀਆਂ ਦੀ, ਜੇ ਤੁਸੀਂ ਰੋਡ ਸਾਈਡ ਸਾਗ ਖਾਣਾ ਵਾ ਤੇ ਤੁਸੀਂ ਆ ਸਕਦੇ ਹੋ। ਇਹ ਪੈਕਿੰਗ ਵੀ ਕਰਦੇ ਆ। ਤੇ ਇਹ ਜਿਹੜੀ ਥਾਲੀ ਹੈਗੀ ਆ, ਇਹ ਹੈਗੀ ਆ ਜੀ ਅੱਸੀ ਰੁਪਏ ਦੀ। ਸੋ ਕਾਫੀ ਸਾਰਾ ਤੁਹਾਨੂੰ ਸਾਗ ਮਿਲ ਜਾਂਦਾ, ਨਾਲ ਚਿੱਟਾ ਮੱਖਣ ਮਿਲ ਜਾਂਦਾ ਵਾ, ਨਾਲ ਦੋ ਮੱਕੀ ਦੀ ਰੋਟੀ ਮਿਲ ਜਾਂਦੀ ਦੇਸੀ ਘਿਓ ਵਾਲੀਆਂ। ਬਹੁਤ ਹੀ ਵਧੀਆ ਟੇਸਟ ਆ, ਇੱਕਦਮ ਪਿੰਡ ਵਾਲੀ ਵਾਈਬ ਹੁੰਦੀ ਯਾਰ, ਕਿ ਜਿਵੇਂ ਪਿੰਡ ਦੇ ਵਿੱਚ ਆਪਾਂ ਸਾਗ ਤੇ ਮੱਕੀ ਰੋਟੀ ਖਾਂਦੇ ਹੋਈਏ।
ਛੋਟੀ ਡੱਬੀ ਲੱਗ ਜਾਣੀ ਹੈ।
ਹਾਂਜੀ ਹਾਂਜੀ ਹੁਣ ਇਹ ਸਾਗ ਤੇ ਮੱਕੀ ਦੀ ਰੋਟੀ ਤਾਂ ਖਾ ਲਈ ਹੋਈ ਹੈ ਜੀ, ਹੁਣ ਖਾਣ ਲੱਗੇ ਆਪਾਂ ਚਾਲੀ ਵਾਲੀ ਥਾਲੀ। ਭਾਈ ਮਨਚੂਰੀਅਨ ਵਾਲੇ ਛੋਲੇ ਦਿਓ।
ਆ ਲਓ ਜੀ, ਹੋਰ
ਆਹ ਤੁਹਾਡਾ ਆਹ ਟੇਸਟ ਕਰਨੇ ਸੀ ਯਾਰ, ਸਭ ਤੋਂ ਘੈਂਟ ਸੀ। ਸਭ ਤੋਂ ਪਹਿਲਾਂ ਇਹੀ ਵੀਡੀਓ ਦੇਖੀ ਆਪਾਂ। ਇਹ ਹੈਗੀ ਜੀ ਮਨਚੂਰੀਅਨ ਵਾਲੇ ਛੋਲੇ,
ਆ ਟ੍ਰਿਪਲ ਡਾਲਰ ਛੋਲੇ ਆ ਗਏ ਜੀ।
ਕਿਆ ਬਾਤ ਹੈ। ਨਾਲ ਸਬਜ਼ੀ ਭਾਜੀ ਭਿੰਡੀਆਂ ਪਾ ਰਹੇ ਹੋ?
ਭਿੰਡੀ ਪਾ ਦਈਏ।
ਹਾਂਜੀ, ਭਿੰਡੀਆਂ ਥੋੜੀਆਂ ਹੀ ਰਹਿ ਗਈਆਂ ਸੀ ਬਸ।
ਬਸ ਸਭ ਚੌਲ ਖਤਮ ਹੋ ਗਏ ਜੀ, ਚੌਲ ਖਤਮ ਹੋ ਗਏ।
ਚੌਲ ਖਤਮ?
ਹੁਣ ਜਿਵੇਂ ਚੌਲ ਖਤਮ ਹੋ ਗਏ ਨੇ, ਹੁਣ ਰੋਟੀ ਇੱਕ ਐਕਸਟਰਾ ਮਿਲ ਜੂਗੀ, ਹੁਣ ਪੰਜ ਮਿਲ ਜਾਣਗੀਆਂ।
ਓਕੇ ਜੀ, ਠੀਕ ਹੈ ਠੀਕ ਹੈ ਭਾਜੀ, ਬਹੁਤ ਵਧੀਆ ਜੀ।
ਸਾਰਾ ਸਾਰਾ ਸੋਲੂਸ਼ਨ ਹੈਗਾ ਆਪਣੇ ਕੋਲ, ਘੱਟ ਘਾਟਾ ਕਿਸੇ ਨੂੰ ਨਹੀਂ ਪੈਣ ਦਿੰਦੇ।
ਸਾਨੂੰ ਦੋ ਰੋਟੀਆਂ ਦਿਓ ਬਸ। ਜਿਹੜਾ ਆਊਗਾ ਢਿੱਡ ਭਰ ਕੇ ਖਾ ਕੇ ਜਾਊਗਾ।
ਜਿਹੜਾ ਆਊਗਾ ਆਪਣੀ ਕਾਰਡ ਦਾ ਨਾਮ ਹੀ ਢਿੱਡ ਫੁੱਲ ਜੇ।
ਸਹੀ ਗੱਲ ਆ ਭਾਜੀ। ਦੋ ਫੁਲਕੇ ਦਿਓ ਭਾਜੀ ਬਸ।
ਜਿੰਨੀ ਤੁਸੀਂ
ਬਸ ਜੀ,
ਆ ਭਾਈ ਚਾਲੀ ਵਾਲੀ ਤੇ ਫੁਲਕੇ ਤੁਸੀਂ ਹੋਰ ਲੈ ਲਿਓ।
ਮਿਹਰਬਾਨੀ ਵੀਰੇ। ਠੀਕ ਹੈ ਜੀ, ਇੱਕ ਚਮਚ ਦੇ ਦਿਓ। ਘਰ ਦੀਆਂ ਬਣੀਆਂ ਭਿੰਡੀਆਂ, ਕਿਆ ਬਾਤ ਹੈ ਜੀ। ਆਹ ਦੇਖੋ ਯਾਰ, ਜਮਾਂ ਹੀ ਘਰ ਵਾਲਾ ਟੇਸਟ ਆ। ਅਸੀਂ ਉਹ ਸਾਗ ਵੀ ਖਾਧਾ, ਮੱਕੀ ਦੀ ਰੋਟੀ ਵੀ ਖਾਧੀ ਆ। ਭਿੰਡੀਆਂ ਨੇ ਮੇਰੀ ਫੇਵਰਟ। ਨਾਲ ਦਿਖ ਦਹੀਂ ਹੁੰਦਾ ਨਾ, ਦਹੀਂ ਸ਼ਾਇਦ ਭਾਈ ਹੁਣ ਖਤਮ ਹੋ ਗਿਆ ਵਾ। ਭਾਈ ਦਹੀਂ ਹੈਗਾ ਵਾ ਖਤਮ, ਤਾਂ ਹੀ ਭਾਈ ਉਹਨੇ ਦਿੱਤਾ ਨਹੀਂ। ਪਰ ਭਿੰਡੀਆਂ ਨਾਲ ਜਦੋਂ ਦਹੀਂ ਖਾਈਏ ਨਾਲ ਪਕੌੜੀਆਂ ਵਾਲਾ, ਹੋਏ ਹੋਏ ਜਮਾਂ ਇਸ਼ਕ ਯਾਰ। ਤੇ ਹੁਣ ਖਾਂਦੇ ਆਪਾਂ ਮਨਚੂਰੀਅਨ ਵਾਲੇ ਛੋਲੇ। ਸੋ ਇਹ ਆ ਗਏ ਜੀ ਆਪਣੇ ਮਨਚੂਰੀਅਨ ਵਾਲੇ ਛੋਲੇ। ਇਹ 'ਚ ਕੋਈ ਵੀ ਅਰਾਰੋਟ ਨਹੀਂ ਹੈਗਾ, ਸੋ ਘਰ ਦੇ ਬਣੇ ਆ ਮਨਚੂਰੀਅਨ ਵਾਲੇ ਛੋਲੇ ਆ। ਇਹ ਤਾਂ ਹੋਰ ਜਮਾਂ ਇਸ਼ਕ ਜੇ ਯਾਰ। ਮਨਚੂਰੀਅਨ ਦੀ ਇੱਕਦਮ ਲਾ ਲਓ ਕਿ ਗ੍ਰੇਵੀ ਆ, ਤੇ ਜਿਹੜੇ ਮਨਚੂਰੀਅਨ ਦੇ ਬੋਲ ਦੀ ਜਗ੍ਹਾ ਜਿਹੜੇ ਛੋਲੇ ਆ, ਹੋਰ ਕੋਈ ਫਰਕ ਨਹੀਂ ਹੈਗਾ। ਜਮਾਂ ਹੀ ਮਨਚੂਰੀਅਨ ਲੱਗਦਾ ਯਾਰ। ਇੱਕ ਹੋਰ ਆਪਾਂ ਬਾਈਟ ਲੈਂਦੇ ਆ। ਬਹੁਤ ਹੀ ਵਧੀਆ ਫੂਡ ਆ, ਘਰ ਵਾਲਾ ਫੂਡ ਆ। ਜਿਹੜੀ ਚਾਲੀ ਵਾਲੀ ਥਾਲੀ ਆ, ਉਹ ਜਿਹੜੇ ਜ਼ੋਮੈਟੋ ਰਾਈਡਰ ਆ ਉਹਨਾਂ ਵਾਸਤੇ ਤੀਹ ਰੁਪਏ ਦੀ ਆ। ਕਿਆ ਬਾਤ ਹੈ ਯਾਰ, ਜਿਹੜੇ ਜ਼ੋਮੈਟੋ ਰਾਈਡਰ ਆ ਆਪਣੇ ਭਰਾ ਮਿਹਨਤ ਕਰਦੇ ਆ ਸਾਰੇ ਡਿਲੀਵਰੀਆਂ ਤੇ, ਤੇ ਇੱਥੇ ਆ ਕੇ ਤੁਸੀਂ ਚਾਲੀ ਵਾਲੀ ਥਾਲੀ ਤੀਹ ਰੁਪਏ ਦੀ ਖਾ ਸਕਦੇ। ਵਿੱਚ ਤੁਹਾਨੂੰ ਚਾਰ ਫੁਲਕੇ ਮਿਲਣਗੇ, ਨਾਲ ਦੋ ਸਬਜ਼ੀਆਂ। ਹੁਣ ਜਿਹੜੇ ਛੋਲੇ ਆ, ਛੋਲੇ ਆਪਾਂ ਰੀਫਿਲ ਵੀ ਕਰਾ ਸਕਦੇ ਹਾਂ। ਇਹਦੀ ਜਗ੍ਹਾ ਆਪਾਂ ਰਾਜਮਾ ਵੀ ਲੈ ਸਕਦੇ, ਕੜੀ ਵੀ ਲੈ ਸਕਦੇ ਆ, ਕਾਲੇ ਛੋਲੇ ਵੀ ਲੈ ਸਕਦੇ ਆ। ਸਬਜ਼ੀ ਤੁਹਾਨੂੰ ਇੱਕ ਵਾਰ ਮਿਲੂਗੀ, ਪਰ ਜਿਹੜੀ ਆ ਗ੍ਰੇਵੀ ਵਾਲੀ ਸਬਜ਼ੀ ਆ ਇੱਥੇ ਰੀਫਿਲ ਕਰਾ ਸਕਦੇ ਹੋ। ਸੋ ਬਹੁਤ ਹੀ ਵਧੀਆ ਫੂਡ ਆ ਯਾਰ। ਹੁਣ ਖਾਂਦੇ ਆ ਤੇ ਫਿਰ ਇਸ ਤੋਂ ਬਾਅਦ ਸ਼ਰਦਾਈ ਪੀਵਾਂਗੇ। ਸ਼ਰਦਾਈ ਵੀ ਹੈਗੀ ਭਾਈ ਹੋਣਾ ਕੋਲ। ਹੁਣ ਆਪਾਂ ਇੱਕ ਸ਼ਰਦਾਈ ਪੀਂਦੇ ਹਾਂ, ਗਲਾਸ ਛੋਟਾ ਗਲਾਸ ਹੈਗਾ, ਤੀਹ ਰੁਪਏ ਦਾ ਭਾਜੀ ਛੋਟਾ, ਵੱਡਾ ਪੰਜਾਹ ਰੁਪਏ ਦਾ। ਠੀਕ ਹੈ ਜੀ। ਸੋ ਆਹ ਸ਼ਰਦਾਈ ਹੈ ਜੀ ਭਾਈ ਹੁਣਾਂ ਬਣਾ ਕੇ ਰੱਖੀ ਹੋਈ ਆ,
ਮੁੱਕ ਚੱਲੀ।
ਹੁਣ ਤਾਂ ਖਤਮ ਹੋ ਗਈ ਆ।
ਮੈਨੂੰ ਪਹਿਲਾਂ ਉਹ ਲੱਗਣ ਦੀ ਆਈਸ ਕਾਫੀ ਲੱਗਣ ਦੀ ਸੀ। ਸੋ ਆਹ ਚਾਲੀ ਰੁਪਏ ਵਾਲੀ ਥਾਲੀ ਸੀ, ਭਾਈ ਹੁਣਾਂ ਨੇ ਐਕਸਟਰਾ ਸਾਗ ਵੀ ਦੇ ਦਿੱਤਾ ਇਹਨਾਂ ਨੂੰ। ਤੇ ਭਾਈ ਹੁਣੀ ਖਾਣ ਪੀਣ ਤੋਂ ਨਹੀਂ ਮਨਾ ਕਰਦੇ ਯਾਰ ਕਿਸੇ ਚੀਜ਼ ਤੋਂ। ਸੋ ਹੁਣ ਭਾਜੀ ਉਹਨਾਂ ਕੋਲ ਆਪਾਂ ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਮਨਚੂਰੀਅਨ ਵਾਲੇ ਛੋਲੇ। ਪਹਿਲਾਂ ਮਨਚੂਰੀਅਨ ਵਾਲੇ ਛੋਲੇ ਨਾਲ ਵਾਇਰਲ ਹੋਏ ਸੀ, ਬਾਅਦ ਵਿੱਚ ਜਦੋਂ ਇਹਨਾਂ ਨੇ ਸਾਗ ਤੇ ਮੱਕੀ ਦੀ ਰੋਟੀ ਕਰ ਲਈ, ਫਿਰ ਤਾਂ ਯਾਰ ਬਹੁਤ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਯਾਰ ਇਹਨਾਂ ਦਾ, ਤੇ ਕਾਫੀ ਰਸ਼ ਲੱਗਾ ਹੁੰਦਾ, ਟਾਈਮ ਨਹੀਂ ਲੱਗਦਾ। ਸੋ ਜੇ ਤੁਸੀਂ ਵੀ ਖਾਣਾ ਚਾਹੁੰਦੇ ਰੋਡ ਸਾਈਡ ਵਧੀਆ ਫੂਡ, ਹਾਈਜੀਨਿਕ, ਥੋੜ੍ਹਾ ਸਸਤਾ, ਤੇ ਜਿਹੜੇ ਜ਼ੋਮੈਟੋ ਰਾਈਡਰ ਆ, ਸਵਿਗੀ ਰਾਈਡਰ, ਸਾਰੇ ਰਾਈਡਰ ਜਿਹੜੇ ਫੂਡ ਡਿਲੀਵਰੀ ਕਰਦੇ ਆ, ਚਾਹੇ ਬਲਿੰਕਿਟ ਵਾਲੇ ਹੋਣ, ਉਹਨਾਂ ਵਾਸਤੇ ਜਿਹੜੀ ਚਾਲੀ ਰੁਪਏ ਵਾਲੀ ਥਾਲੀ ਆ ਉਹ ਤੀਹ ਰੁਪਏ ਦੀ ਆ। ਸੋ ਦਸ ਰੁਪਏ ਹੋਰ ਘੱਟ। ਭਾਈ ਹੁਣੀ ਕਹਿੰਦੇ ਮੈਂ ਖੁਦ ਜ਼ੋਮੈਟੋ ਰਾਈਡਿੰਗ ਕਰਦਾ ਰਿਹਾ ਯਾਰ, ਸੋ ਤਾਂ ਕਰਕੇ ਮੈਂ ਉਹਨਾਂ ਦਾ ਸਮਝਦਾ ਕਿ ਯਾਰ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਯਾਰ, ਐਕਚੁਅਲ ਵਿੱਚ ਬੜੀ ਮਿਹਨਤ ਕਰਨੀ ਪੈਂਦੀ ਆ। ਦਿਨ ਦੇ ਵਿੱਚ ਪੱਚੀ ਤੀਹ ਔਡਰ ਕਰਨੇ, ਕਦੀ ਕਿਤੇ ਜਾਣਾ, ਕਦੀ ਕਿਤੇ ਜਾਣਾ, ਬੜਾ ਔਖਾ ਹੁੰਦਾ ਵਾ। ਸੋ ਉਹਨਾਂ ਨੂੰ ਮੇਨ ਗੱਲ ਹੁੰਦੀ ਆ ਰੋਟੀ ਦੀ, ਰੋਟੀ ਕਰਕੇ ਤਾਂ ਆਪਾਂ ਸਭ ਕੁਝ ਚੀਜ਼ਾਂ ਕਰ ਰਹੇ ਹਾਂ, ਰੋਟੀ ਨਾ ਵਧੀਆ ਮਿਲੇ। ਪਰ ਰੋਡ ਸਾਈਡ ਤੁਹਾਨੂੰ ਤੀਹ ਰੁਪਏ ਥਾਲੀ ਮਿਲ ਰਹੀ ਹੈ, ਨਾਲ ਦੋ ਸਬਜ਼ੀਆਂ ਮਿਲ ਰਹੀਆਂ, ਚਾਰ ਫੁਲਕੇ ਮਿਲ ਰਹੇ, ਨਾਲ ਰਾਈਸ ਮਿਲ ਰਹੇ, ਰਾਈਸ ਨਾ ਹੋਣਗੇ ਤੇ ਪੰਜ ਫੁਲਕੇ ਹੋ ਜਾਂਦੇ ਆ। ਸੋ ਵਧੀਆ ਢਿੱਡ ਭਰ ਕੇ ਤੁਸੀਂ ਇੱਥੋਂ ਖਾ ਸਕਦੇ ਹੋ। ਤੇ ਮੈਂ ਵੀ ਘਰਦਿਆਂ ਲਈ ਆਹ Manchurian cholle ਪੈਕ ਕਰਾ ਲਏ ਹੋਏ ਯਾਰ, ਬੜੇ ਵਧੀਆ ਲੱਗੇ ਮੈਨੂੰ। ਤੇ ਇੱਥੇ ਆਓ, ਸਾਗ ਤੇ ਚਲੋ ਖਾਓ ਖਾਓ, ਨਾਲ Manchurian cholle ਜ਼ਰੂਰ ਟਰਾਈ ਕਰਿਓ। ਤੇ ਚਲੋ ਹੋਪ ਕਰਦੇ ਕਿ ਤੁਹਾਨੂੰ ਵਲੋਗ ਵਧੀਆ ਲੱਗਾ। ਜੇ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਮਿਲਦੇ ਤੁਹਾਨੂੰ ਅਗਲੇ ਕਿਸੇ ਵਲੋਗ ਦੇ ਵਿੱਚ। Till then bye, take care, ਰੱਬ ਰਾਖਾ।